ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप ਨਾਮ ਯਾਦ ਰੱਖਣਾ ਲੋਕ ਕਹਿੰਦੇ ਨੇ ਵੀ ਨਹੀਂ ਇਹ ਗੱਲ ਤਾਂ ਜੇ ਅੱਜ ਸਟੈਂਡ ਲੈਣ ਵਾਲੇ ਸਾਰੇ ਮਰ ਗਏ ਤੇ ਫਿਰ ਕਿੱਥੇ ਜਾਵਾਂਗੇ ਕਿਤੇ ਗਈ ਪੁੰਦ ਸਾਹਿਬ ਪ੍ਰੈਸ ਨਾਲ ਯਾਰੀ ਕੀਤਾ ਗਿਆ ਬੀਠਕ ਸਾਹਿਬ ਨੇ ਪੇਠੋ ਜੀ ਛੁਰਾ ਮਾਰਿਆ ਇਹਦੇ ਉੱਤੇ ਕੀ ਕਰਾਂ ਕਾਲੀ ਦਲ ਦੀ ਪੇਠੇ ਛੁਰਾ ਫੇਰੇ ਦਾ ਮਤਲਬ ਉਹ ਐਲਾਨ ਕਰਨ ਪਈਏ ਐਗਜ਼ੈਕਟਿਵ ਕਮੇਟੀ ਦਾ ਫੈਸਲਾ ਅਸੀਂ ਕਰਵਾਇਆ ਪੰਜਾਬ ਦਾ ਸਵਾਗਤ ਹੈ ਸਾਡਾ ਵੇਸਟ ਕੱਲ ਇੱਕ ਜੋ ਬਿਕਰਮਜੀਠਿਆਲਕ ਪ੍ਰੈਸ ਰੋਲ ਜਾਰੀ ਕੀਤਾ ਗਿਆ ਜਿਹਦੇ ਵਿੱਚ ਕਹਿ ਗਿਆ ਜੀ ਕਾਲ ਤਖ ਦਾ ਫੈਸਲਾ ਜੋ ਹੈ ਗਲਤ ਹੈ ਸਾਨੂੰ ਕੇਸ ਲੱਗੀ ਆ ਉਹਨਾਂ ਦੇ ਨਾਲ ਸੁਖੀ ਲਖਬੀਰ ਸਿੰਘ ਲੋਧੀ ਲੰਗ ਦੀ ਮਜੂਦ ਸੀ ਉਹ ਤੁਹਾਡੇ ਨਾਲ ਮਜੂਦ ਨੇ ਲੋਧੀ ਸਾਹਿਬ ਨਾਲ ਗੱਲਬਾਤ ਕਰਾਂਗੇ ਲੋਧੀ ਸਾਹਿਬ ਕੱਲ ਜਿਹੜਾ ਪ੍ਰੈਸ ਰੋਲ ਜਾਰੀ ਕੀਤਾ ਗਿਆ ਫੈਸਲਾ ਹੈ ਕਿ ਤੁਹਾਨੂੰ ਮਜੂਰ ਨਹੀਂ ਇੱਥੇ ਕੀ ਤੁਹਾਡਾ ਇਲੈਕਸ਼ਨ ਉਹ ਫੈਸਲਾ ਜਿਹੜਾ ਸਿੱਖ ਪਰੰਪਰਾਵਾਂ ਦੇ ਉਲਟ ਸੀ ਸ਼੍ਰੀ ਕਾਲ ਤਖ ਸਾਹਿਬ ਦੇ ਜਥੇਦਾਰ ਜਿਹੜੇ ਨੇ ਕੌਮ ਦੀ ਬੜੀ ਵੱਡੀ ਮਹਾਨ ਹਸਤੀ ਆ ਜਿੱਥੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਪਿਛਲੇ ਸਮੇਂ ਜੋ ਕੁਝ ਵਾਪਰਿਆ ਉਹਦੀਆਂ ਸਾਰੀਆਂ ਗੱਲਾਂ ਦੇ ਨਾਲ ਅਸੀਂ ਸਹਿਮਤ ਨਹੀਂ ਗਏ ਪਰ ਅਸੀਂ ਚਾਹੁੰਦੇ ਹਾਂ ਫੇਰ ਵੀ ਇਹ ਜਿਹੜੀ ਕੌਮ ਦੀ ਏਡੀ ਵੱਡੀ ਮਰਿਆਦਾ ਆ ਸਾਡੀ ਸਿੱਖ ਪੰਥ ਦੀ ਜਿਹੜੀ ਸਦੀਆਂ ਤੋਂ ਤੁਰੀ ਆਉਂਦੀ ਆ ਉਹਦੇ ਖਿਲਾਫ ਐਗਜ਼ੀਕਟਿਵ ਕਮੇਟੀ ਚੁੱਪਚਾਪ ਹੀ ਏਡੇ ਵੱਡੇ ਫੈਸਲੇ ਲੈ ਲਵੇ ਜਦੋਂ ਕਿ ਉਹ ਫੈਸਲੇ ਲੈਣ ਦਾ ਰੀਜ਼ਨ ਕੋਈ ਨਾ ਹੋਵੇ ਉਹਨਾਂ ਦੇ ਉੱਤੇ ਦੋਸ਼ ਕੋਈ ਨਾ ਹੋਵੇ ਜਿਹੜਾ ਗਿਆਨੀ ਹਰਪ੍ਰੀਤ ਜੀ ਸਾਨੂੰ ਉਹਨਾਂ ਦੇ ਖਿਲਾਫ ਤੇ ਇਹਨਾਂ ਨੇ ਕੋਈ ਦੋਸ਼ ਲਾਇਆ ਸੀ ਪਰ ਇਹ ਦੋਵੇਂ ਜਿਹੜੇ ਹੈਗੇ ਨੇ ਜਸੇਦਾਰ ਇਹਨਾਂ ਦੇ ਖਿਲਾਫ ਕੀ ਦੋਸ਼ ਸੀ ਇਸ ਕਰਕੇ ਇਹ ਐ ਉਹ ਲੱਗਦਾ ਆ ਵੀ ਇਸ ਤਰੀਕੇ ਦੇ ਨਾਲ ਜਿਹੜੀਆਂ ਪਰੰਪਰਾਵਾਂ ਨੇ ਸਾਡੀਆਂ ਉਹਨੂੰ ਬੜੀ ਵੱਡੀ ਠੇਸ ਪਹੁੰਚੀ ਆ ਤੇ ਸਾਡਾ ਸਿਰ ਬੜਾ ਨੀਵਾ ਹੋਇਆ ਆ ਸਾਰੇ ਦੁਨੀਆ ਦੇ ਵਿੱਚ ਲੋਕਾਂ ਦੇ ਸਾਨੂੰ ਮੇਰਾ ਅਖਾ ਕੱਲ ਦੇ ਐਸ ਗੱਲ ਦੇ ਨਾਲ ਹੀ ਘੱਟ ਤੋਂ ਘੱਟ 2-300 ਟੈਲੀਫੋਨ ਤੇ ਮੈਨੂੰ ਆਇਆ ਮੇਰਾ ਟੈਲੀਫੋਨ ਵੀ ਕੋਈ ਤੁਸੀਂ ਵੀ ਕਈ ਵਾਰ ਕੀਤਾ ਚੁੱਕਿਆ ਨਹੀਂ ਜਾਂਦਾ ਇਹ ਗੱਲ ਜਿਹੜੀ ਆ ਲੋਕ ਕਹਿੰਦੇ ਨੇ ਵੀ ਨਹੀਂ ਇਹ ਗੱਲ ਦਾ ਜੇ ਅੱਜ ਸਟੈਂਡ ਲੈਣ ਵਾਲੇ ਸਾਰੇ ਮਰ ਗਏ ਤੇ ਫਿਰ ਕਿੱਥੇ ਜਾਵਾਂਗੇ ਸਾਨੂੰ ਠੱਠਾ ਕਾਲ ਤਖਤ ਬਣਾ ਲੈੰਦਾ ਤੇ ਸਾਡਾ ਜਿਹੜਾ ਸੀ ਅਸੀਂ ਜ਼ੋਰ ਲਾ ਕੇ ਬਣਾ ਲਿਆ ਪਰ ਜੇ ਪਰੰਪਰਾਵਾਂ ਸਾਡੀਆਂ ਮੁੱਕ ਗਈਆਂ ਤੇ ਫਿਰ ਉਹ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੋਂ ਵੀ ਨਹੀਂ ਬਣਨ ਜੋ ਹਣ ਕਾਲੀ ਦਾਲਵਾਲੋਂ ਗੱਲ ਕੀਤੀ ਗਈ ਭੁੰਦ ਸਾਹਿਬ ਵੱਲ ਪ੍ਰੈਸਰ ਵੱਲ ਜਾਰੀ ਕੀਤਾ ਗਿਆ ਮੀਠੇ ਸਾਹ ਨੇ ਪੇਠੋ ਦੀ ਸ਼ੁਰਾ ਮਾਰਿਆ ਇਹਦੇ ਉੱਤੇ ਕੀ ਕਹਣਾ ਨਹੀਂ ਜੀ ਮੈਂ ਤੇ ਵੇਖੋ ਇਹ ਪਤਾ ਨਹੀਂਗਾ ਉਹਨਾਂ ਨੇ ਕਿਉਂ ਕਿਹਾ ਆ ਗੱਲ ਤੇ ਸਰਪਿਆ ਵੀ ਮੈਂ ਤੁਹਾਨੂੰ ਇਹੋ ਦੱਸਣਾ ਵੀ ਇਹਦੇ ਨਾਲ ਤੇ ਫਿਰ ਉਹ ਇਹ ਗੱਲ ਮੰਨਣ ਵਾਲੇ ਬੰਨੇ ਪੈ ਰਹੇ ਨੇ ਕਿ ਇਹ ਜਿਹੜੀ ਐਗਜ਼ੈਕਟਿਵ ਕਮੇਟੀ ਦਾ ਫੈਸਲਾ ਇਹ ਕਾਲੀਦਲ ਨੇ ਕਰਵਾਇਆ ਅਹੀਂ ਤੇ ਗੱਲ ਨੂੰ ਆਖਿਆ ਨਹੀਂ ਵੀ ਐਗਜ਼ੈਕਟਿਵ ਕਮੇਟੀ ਦਾ ਫੈਸਲਾ ਕਾਲੀਦਲ ਨੇ ਕਰਾਇਆ ਪਰ ਉਹ ਉਹ ਜਿਹੜਾ ਇਹ ਸਾਡੇ ਐਸ ਗੱਲ ਨੂੰ ਕਹਿੰਦੇ ਨੇ ਵੀ ਇਹ ਕਾਲੀਦਲ ਦੀ ਪਿੱਠੇ ਚੁਰਾ ਫੇਰੀਆ ਦਾ ਮਤਲਬ ਉਹ ਐਲਾਨ ਕਰਨ ਵੀ ਐਗਜ਼ੈਕਟਿਵ ਕਮੇਟੀ ਦਾ ਫੈਸਲਾ ਇਹੀ ਕਰਵਾਇਆ ਠੀਕ ਹੈ ਕਿ ਨਹੀਂ ਫਿਰ ਇਹ ਗੱਲ ਤੇ ਜਿਹੜੀ ਆ ਜਿਹੜੀ ਗੱਲ ਲੋਕ ਉਸ ਤਰ੍ਹਾਂ ਕਹਿੰਦੇ ਨੇ ਇਹ ਆਪਣੇ ਆਪ ਹੀ ਮੰਨਣੀ ਸ਼ੁਰੂ ਕਰ ਦਿੱਤੀ ਇਹਨਾਂ ਨੇ ਅੱਜ ਕੁਝ ਬਿਆਨ ਆਏ ਨੇ ਖਾਸ ਕਰਕੇ ਪੀਰ ਮੁਹੰਮਦ ਨਾਲ ਵਾਲਾ ਵੀ ਗੱਲ ਦਾ ਜਿਹੜਾ ਜਿਹੜੇ ਬਦਲਦੇ ਦੁਬਾਰਾ ਫਾਸਲੇ ਬਦਲ ਜਾ ਸਕਦੇ ਇਹ ਤੇ ਕੀ ਕਹਣਾ ਜੀ ਪਤਾ ਨਹੀਂ ਜੀ ਇਹ ਉਹਨੇ ਕਿਹੜੇ ਵੀਊ ਨਾ ਬਿਆਨ ਦਿੱਤਾ ਆ ਕਿਉਂਕਿ ਇਹ ਕੋਈ ਖੇਡ ਖੇਡਣ ਵਾਲੀ ਗੱਲ ਨਹੀਂ ਨਾ ਹੋ ਸਕਦੀ ਵੀ ਕੱਲ੍ਹ ਕਾਲ ਤੱਕ ਦੇ ਜਿਹੜੇ ਜਿਹੜਰ ਲਾ ਦਿਓ ਅੱਜ ਫੇਰ ਉਹਨੂੰ ਬਦਲ ਦਿਓ ਕੱਲ੍ਹ ਤੋਂ ਫੇਰ ਲਾ ਦਿਓ ਫੇਰ ਇਹ ਤਾਂ ਬਾਸ਼ਾ ਜਿਹੜੇ ਉਹਨਾਂ ਲਾਏ ਉਹਨਾਂ ਦੀ ਕੀ ਪੋਜੀਸ਼ਨ ਹੋਊਗੀ ਇਹਦੇ ਗੱਲ ਜਿਹੜੀ ਆ ਨਾ ਇੱਕ ਹੋਰ ਹਾਸੋ ਹੀ ਨਹੀਂ ਆ ਪਤਾ ਨਹੀਂ ਉਹਨੇ ਕਿਸ ਵੀਊ ਚ ਕਿੱਥੋਂ ਕਿਹਦੇ ਨਾਲ ਸਲਾਹ ਕਰਕੇ ਬਿਆਨ ਦਿੱਤਾ ਤੇ ਜਿਹੜੀ ਪੀਰ ਮੁਹੰਮਦ ਸਾਡੇ ਛ ਹੁਣ ਕਾਲੀ ਦਲ ਜੇ ਤੁਹਾਡੇ ਖਿਲਾਫ ਕੋ ਐਕਸ਼ਨ ਲੈ ਲੈਂਦਾ ਤਾਂ ਫਿਰ ਕੀ ਅਗਲਾ ਸਟੈਪ ਨਹੀਂ ਕੋਈ ਗੱਲ ਨਹੀਂ ਕਿ ਮੇਰੇ ਐਕਸ਼ਨ ਕੀ ਹੋਣ ਲੈਣਾ ਹੈ ਮੈਂ ਤਾਂ ਭਾਵੇਂ ਆ ਵੀ ਇਹੀ ਦੇਖੋ ਆਪਣੀ ਜ਼ਿੰਦਗੀ ਦੀ ਖੇਡ ਖੇਡ ਲਈ ਆ ਅਸੀਂ ਤਾਂ ਲੋਕ ਸੇਵਾ ਕਰਨੀ ਆ ਸਾਡਾ ਤਾਂ ਸੋਸ਼ਲ ਜ਼ਿੰਦਗੀ ਆ ਔਰ ਅਸੀਂ ਕਾਲੀ ਦਲ ਨੇ ਬਹੁਤ ਕੁਝ ਹੋਂ ਤੱਕ ਕੀਤਾ ਆ ਮੋਰਚਿਆਂ 'ਚ ਵੀ ਗਏ ਆ ਜੇਲ੍ਹਾਂ 'ਚ ਵੀ ਕਟੀਆਂ ਨੇ ਲੋਕਾਂ ਦੀ ਸੇਵਾ ਵੀ ਸੱਚਮੁਣੋ ਕੀਤੀ ਆ ਔਰ ਸਾਨੂੰ ਇਹ ਆ ਵੀ ਕਿਸੇ ਕਿਸਮ ਦਾ ਕੋਈ ਇਸ ਇਹੋ ਜਿਹਾ ਖੌਫ ਖੂਫ ਰੱਖ ਕੇ ਕਦੀ ਜ਼ਿੰਦਗੀ ਦੀ ਗੱਲ ਨਹੀਂ ਕੀਤੀ ਔਰ ਕਾਲੀ ਦਲ ਜੇਕਰ ਸਮਝਦਾ ਵੀ ਇਹ ਕਾਲੀ ਦਲ ਦੇ ਖਿਲਾਫ ਹੈ ਤਾਂ ਵੀ ਉਹ ਫਿਰ ਨਾਲੇ ਮੰਨ ਲੈਣ ਕਿ ਇਹ ਸਾਡੇ ਸਰੂਬ ਜਿਹੜੇ ਐਗਜ਼ੀਕਟਿਵ ਦੇ ਫੈਸਲੇ ਨੇ ਉਹਹੀਂ ਕਰਾਏ ਆ ਫਿਰ ਜਿਤਨਾ ਮਰਜ਼ੀ ਉਹ ਕਰਨਾ ਕਰਨਗੇ ਸਾਨੂੰ ਸਿਰ ਮੱਥੇ ਤੇ ਆਸੀਂ ਕੀ ਕਹਿ ਸਕਦੇ ਆ ਸਾਡਾ ਕੋਈ ਇਹੋ ਜਿਹਾ ਨਹੀਂ ਗਾ ਮਸਲਾ ਇਸਾਂ ਲਖਬੀ ਉਸਨ ਲੋਦੀ ਨਾਲ ਜਿਨ੍ਹਾਂ ਦਾ ਕਹਿਣਾ ਸੀ ਅਸੀਂ ਜਿਹੜਾ ਆਪਣੇ ਪ੍ਰੈਸ ਨਾਲ ਜਾਰੀ ਕੀਤਾ ਸਿਰਫ ਕਾਲਤਾ ਦੇ ਜਿਹੜੇ ਗਲਤ ਫੈਸਲੇ ਦੇ ਖਿਲਾਫ ਜਾਰੀ ਕੀਤਾ ਜਦੋਂ ਕਿ ਕਾਲੀ ਦਲ ਦੇ ਅਸੀਂ ਨਹੀਂ ਉਹਨਾਂ ਦੇ ਨਾਲ ਹੀ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਔਰ ਜੋ ਅੱਜ ਹੁਣ ਨਵੇਂ ਬਿਆਨ ਆ ਰਹੇ ਕਿ ਫਿਰ ਦੁਬਾਰਾ ਫੈਸਲਾ ਬਦਲਿਆ ਜਾ ਸਕਦਾ ਇਹਦਾ ਬੜੀ ਖਾਸ ਹੋਣੀ ਗੱਲ ਜੇ ਕਿ ਲੋਕਾਂ ਦੇ ਇਸੀ ਮਜ਼ਾਕ ਦਾ ਪਾਤਰ ਬਣ ਜਾਏਗਾ ਜਦ